ਸਾਰੀ ਗੱਡੀ ਫੁੱਟ ਗਈ, ਮੈਂ ਪਤਾ ਨਹੀਂ ਕਿਵੇਂ ਬਚਿਆ। ਬਿਲਕੁਲ ਕਰੰਟ ਲੱਗ ਗਿਆ ਸੀ, ਮੌਤ ਨੇੜੇ ਆ ਗਈ ਸੀ, ਮੈਂ ਕਿਵੇਂ ਬਚਿਆ? ਇਹ ਸਾਡੇ ਕਰਮ ਬਚਾਉਂਦੇ ਆ ਸਾਨੂੰ। ਉਹ ਕਹਿੰਦਾ ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਨਾ ਜਦੋਂ, ਸੱਚੀ ਗੱਲ ਆ, ਉਹ ਕਹਿੰਦਾ ਮੈਨੂੰ ਇੱਕ ਗਊ ਦਿਸੀ ਵੀ ਗਾਂ ਵੱਜੀ ਮੇਰੇ ਵਿੱਚ। ਹੁਣ ਵੱਜੀ ਸੀ ਗੱਡੀ, ਕਹਿੰਦਾ ਗੱਡੀ ਸਾਰੀ ਫੁੱਟ ਗਈ, ਉਹਦੀ ਖਬਰ ਵੀ ਲੱਗੀ ਸੀ, ਪਰ ਮੈਂ ਬਚਿਆ, ਪਤਾ ਨਹੀਂ ਕਿਵੇਂ ਬਚਿਆ। ਇਹ ਸਾਡੇ ਮਾੜੇ ਕਰਮ ਹੀ ਸਾਨੂੰ ਮਾਰ ਦਿੰਦੇ ਨੇ ਤੇ ਚੰਗੇ ਕਰਮ ਹੀ ਸਾਨੂੰ ਬਚਾ ਦਿੰਦੇ ਨੇ। ਕਹਿੰਦਾ ਫਿਰ ਮੇਰੇ ਯਾਦ ਆਇਆ ਕਿ ਮੈਂ ਨਾ ਇੱਕ ਅਪਾਹਜ, ਲੱਤਾਂ ਟੁੱਟੀਆਂ ਹੋਈਆਂ, ਮੈਂ ਗਊ ਨੂੰ, ਗਾਂ ਨੂੰ ਗਊਸ਼ਾਲਾ 'ਚ ਛੱਡ ਕੇ ਆਇਆ ਤੇ ਉਸ ਤੋਂ ਬਾਅਦ ਮੈਂ ਇੱਕ ਪ੍ਰਣ ਕੀਤਾ ਕਿ ਮੈਂ ਇੱਥੇ ਜੋ ਵੀ ਇਹਨਾਂ ਵਾਸਤੇ ਮੈਂ ਦਾਨ ਕਰ ਸਕਦਾ, ਹਰਾ ਚਾਰਾ, ਫੀਡ ਜੋ ਵੀ ਪਾ ਸਕਦਾ ਮੈਂ ਕਰਾਂਗਾ। ਮੈਂ ਕਰਦਾ ਰਿਹਾ, ਪਰ ਮੈਨੂੰ ਲੱਗਿਆ ਵੀ ਅੱਜ ਜੇ ਮੇਰੀ ਜਾਨ ਬਚੀ ਹੈ ਨਾ ਤਾਂ ਉਸ ਪੁੰਨ ਕਰਕੇ ਬਚੀ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਅੱਗੇ ਆਉਂਦਾ ਹੈ, ਇਹ ਮਹੀਨੇ ਬਾਅਦ ਵੀ ਆ ਸਕਦਾ ਹੈ, ਦੋ ਮਹੀਨਿਆਂ ਬਾਅਦ ਵੀ ਆ ਸਕਦਾ ਹੈ, ਸਾਲਾਂ ਬਾਅਦ ਵੀ ਆ ਸਕਦਾ ਹੈ। ਕਹਿੰਦਾ ਮੇਰਾ ਪੁੱਤਰ ਕਹਿਣੇ 'ਚ ਨਹੀਂ, ਕਰਮ ਮਾੜੇ ਹੈ। ਮੇਰਾ ਪੋਤਰਾ ਕਹਿਣੇ 'ਚ ਨਹੀਂ, ਸਾਡੀ ਬਣਦੀ ਨਹੀਂ। ਇਹ ਸਭ ਮਾੜੇ ਕਰਮਾਂ ਦਾ ਫਲ ਹੈ। ਦਇਆ ਨਹੀਂ ਹੈ ਅੰਦਰ। ਜਿਹਦੇ ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ।
ਜਿਹਦੇ ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਜਿਹਦੇ ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ।
ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਜਿਹਦੇ ਦਿਲ ਨਾ ਦਇਆ ਦਾ ਵਾਸਾ,
ਉਹਨਾਂ ਨੂੰ ਨਾ ਰੱਬ ਮਿਲਦਾ।
ਪਿਆਰੇ ਜੀ, ਉਹਨਾਂ ਨੂੰ ਨਾ ਰੱਬ ਮਿਲਦਾ। ਬਾਣੀ ਕਹਿੰਦੀ ਬਈ ਉਹਨਾਂ ਨੂੰ ਨਾ ਰੱਬ ਮਿਲਦਾ।
ਪਿਆਰੇ ਜੀ, ਉਹਨਾਂ ਨੂੰ ਨਾ ਰੱਬ ਮਿਲਦਾ। ਬਾਣੀ ਕਹਿੰਦੀ ਉਹਨਾਂ ਨੂੰ ਨਾ ਰੱਬ ਮਿਲਦਾ।
ਪਿਆਰੇ ਜੀ, ਉਹਨਾਂ ਨੂੰ ਨਾ ਰੱਬ ਮਿਲਦਾ। ਬਾਣੀ ਕਹਿੰਦੀ ਉਹਨਾਂ ਨੂੰ ਨਾ ਰੱਬ ਮਿਲਦਾ।
ਜਿਹਦੇ ਦਿਲ ਨਾ ਦਇਆ ਦਾ ਵਾਸਾ, ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਦਿਲ ਨਾ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ।
ਜਿਹਦੇ ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਜਿਹਦੇ ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ।
ਦਿਲ ਨਾ ਦਇਆ ਦਾ ਵਾਸਾ, ਉਹਨਾਂ ਨੂੰ ਨਾ ਰੱਬ ਮਿਲਦਾ। ਜਿਹਦੇ ਦਿਲ ਨਾ ਦਇਆ ਦਾ ਵਾਸਾ,
ਉਹਨਾਂ ਨੂੰ ਨਾ ਰੱਬ ਮਿਲਦਾ।
ਦਇਆ ਤਾਂ ਪਿਆਰਿਓ ਧਰਮੀ ਹੈ। ਇਸ ਕਰਕੇ ਜੀਵਨ ਮਿਲਿਆ, ਸਰੀਰ ਮਿਲਿਆ, ਸਭ ਤੋਂ ਵੱਡੀ ਦਾਤ ਤੰਦਰੁਸਤੀ ਹੈ, ਸਵਾਸ ਬਖਸ਼ਿਆ ਪ੍ਰਮਾਤਮਾ ਨੇ, ਸੇਵਾ ਕਰ ਲਈਏ। ਇਹ ਵੀ ਇੱਕ ਜੂਨੀਆਂ ਦਾ ਭੁਗਤਣਾ ਹੈ, ਪਰ ਅਸੀਂ ਸੇਵਾ ਕਰਦੇ ਹਾਂ। ਪਸ਼ੂ ਪੰਛੀਆਂ ਆਤਮਾ ਬਦਲ ਜਾਂਦੀ ਹੈ। ਜਿਤ ਲਾਗੋ ਮਨ ਵਾਸਨਾ ਸਾਈ ਪ੍ਰਗਟਾਨੀ। ਜਿਹੋ ਜੀ ਵਾਸਨਾ ਵਿੱਚ ਅਸੀਂ ਜੀਵਨ ਜਿਉਂਦੇ ਆ, ਉਹੋ ਜੀ ਜਾ ਕੇ ਆਤਮਾ ਫਿਰ ਅੱਗੇ ਜਾ ਕੇ ਪ੍ਰਵੇਸ਼ ਹੁੰਦੀ ਹੈ, ਉਹੇ ਜਿਹਾ ਸਾਨੂੰ ਜਨਮ ਮਿਲਦਾ ਹੈ। ਇਸ ਕਰਕੇ।